ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਸਪੈਸ਼ਲ ਵੀਡੀਓ। ਜਿਵੇਂ ਜੀ ਹੁਣ ਆਪਣੇ ਜੋ ਬੱਚਿਆਂ ਦੀਆਂ ਡਰੈਸਾਂ ਹੁੰਦੀਆਂ ਨੇ, ਵਾਈਟ ਕਲਰ ਦੀ ਡਰੈਸ ਹਨਾ, ਉਹਨੂੰ ਕਈ ਵਾਰ ਜਦੋਂ ਆਪਾਂ ਸਾਰੇ ਮਤਲਬ ਕਿ ਦੂਜੇ ਕੱਪੜਿਆਂ ਨਾਲ ਧੋ ਦਿੰਨੇ ਆ, ਵਾਸ਼ ਕਰ ਦਿੰਨੇ ਆ, ਤੇ ਉਹਨੂੰ ਕਲਰ ਚੜ ਜਾਂਦਾ ਹੈ। ਤੇ ਸ਼ਰਟ ਨੂੰ ਜਦੋਂ ਕਲਰ ਚੜ ਜਾਂਦਾ, ਉਹ ਕਲਰ ਉਤਰਦਾ ਨਹੀਂ ਹੈਗਾ। ਤੇ ਉਹ ਕਲਰ ਉਤਾਰਨ ਵਾਸਤੇ ਆਪਾਂ ਕਿਸ ਤਰੀਕੇ ਨਾਲ ਉਹ ਕਲਰ ਉਤਾਰਾਂਗੇ ਤੇ ਕਿਸ ਤਰੀਕੇ ਨਾਲ ਉਹ ਜਮੀ ਚਿੱਟੀ ਨਿਕਲੂ ਸ਼ਰਟ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਬਾਕੀ ਰਹੀ ਦੂਜੀ ਗੱਲ, ਜਦੋਂ ਬੱਚੇ ਡਰੈਸਾਂ ਮਤਲਬ ਕਿ ਥੋੜਾ ਜ਼ਿਆਦਾ ਟਾਈਮ ਹੋ ਜਾਂਦਾ ਤੇ ਉਹਨਾਂ ਤੇ ਪੀਲਕ ਪੈਣ ਲੱਗ ਜਾਂਦੀ ਆ, ਤੇ ਜਦੋਂ ਉਹ ਪੀਲਕ ਪੈਣ ਲੱਗ ਜਾਂਦੀ ਆ ਤੇ ਭੈੜੀਆਂ ਲੱਗਦੀਆਂ ਨੇ, ਤੇ ਉਹਨਾਂ ਨੂੰ ਦੁੱਧ ਵਰਗੀਆਂ ਚਿੱਟੀਆਂ ਕਿੱਦਾਂ ਬਣਾਵਾਂਗੇ ਉਹ ਵੀ ਤੁਹਾਨੂੰ ਦੱਸਦੇ ਆ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਜਿਵੇਂ ਕਿ ਹੁਣ ਆਪਣੀ ਇਹ ਹੋ ਗਿਆ ਜੀ ਕੱਪੜਾ, ਇਹ ਡਾਈ ਕੀਤਾ ਹੋਇਆ ਕੱਪੜਾ ਇਹ, ਇਹਦਾ ਕਲਰ ਹੈਗਾ ਜੀ ਸੀ ਗ੍ਰੀਨ ਕਲਰ ਹੈ ਇਹ। ਤੇ ਇਹ ਬਿਲਕੁਲ ਵਾਈਟ ਸੀ ਤੇ ਇਹਨੂੰ ਆਪਾਂ ਮਤਲਬ ਕਿ ਡਾਈ ਕਰ ਲਿਆ, ਠੀਕ ਹੈ ਜੀ। ਤੇ ਇਹਦਾ ਹੁਣ ਆਪਾਂ ਕਲਰ ਉਤਾਰ ਕੇ ਦਿਖਾਉਂਦੇ ਆ। ਜਿਵੇਂ ਕਿ ਸ਼ਰਟ ਦਾ ਕਲਰ, ਸ਼ਰਟ ਨੂੰ ਡਾਈ ਕਲਰ ਚੜ ਜਾਂਦਾ, ਉਦਾਂ ਹੀ ਇਹਨੂੰ ਕਲਰ ਆਪਾਂ ਉਤਾਰ ਕੇ ਦਿਖਾਉਂਦੇ ਤੁਹਾਨੂੰ ਕਿਵੇਂ ਉਤਾਰਾਂਗੇ। ਤੇ ਚਲੋ ਜੀ, ਚੱਲਦੇ ਆਪਾਂ ਰਸੋਈ ਦੇ ਵਿੱਚ। ਕਿਚਨ 'ਚ ਆਪਾਂ ਆ ਗਏ ਸੀ। ਆਪਾਂ ਇੱਕ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਧਰ ਲਿਆ ਆਪਾਂ ਨੇ ਗਰਮ ਪਾਣੀ। ਗਰਮ ਪਾਣੀ ਆਪਣਾ ਹੋ ਚੁੱਕਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਆਪਾਂ ਲੈਣਾ ਹੈ ਰੰਗ ਕਾਟ। ਇੱਕ ਰੰਗ ਕਾਟ ਵਾਲੀ ਡੱਬੀ ਲੈਣੀ ਆ, ਇਹਦੇ ਵਿੱਚੋਂ ਆਪਾਂ ਇੱਕ ਚਮਚ ਇਹ ਪਾਣੀ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਇੱਕ ਚਮਚ ਆਪਾਂ ਰੰਗ ਕਾਟ ਦਾ ਪਾ ਲਿਆ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਇਹ ਸ਼ਰਟ ਦੇਖੋ, ਦੇਖਣ ਨੂੰ ਬਿਲਕੁਲ ਪੀਲਕ ਜੀ ਤੇ ਹੈ ਇਹ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਵਾਈਟ ਕਰਦੇ ਆ। ਤੇ ਕਿੱਦਾਂ ਕਰਾਂਗੇ ਆਪਾਂ, ਇਹਦੀ ਜਿਹੜੀ ਇੱਕ ਬਾਜੂ ਆ, ਪਹਿਲਾਂ ਤੁਹਾਨੂੰ ਉਹ ਇਹਦੇ ਵਿੱਚ ਡੋਬ ਕੇ ਦਿਖਾਉਂਦੇ ਆ। ਦੇਖੋ, ਇਦਾਂ ਕਰਕੇ ਨਾ, ਇਦਾਂ ਕਰਕੇ ਸਾਰੀ ਸ਼ਰਟ ਆਪਾਂ ਵਿੱਚ ਡੋਬ ਦਿੱਤੀ ਆ। ਜਿਹੜੀ ਇਹਦੀ ਪੀਲਕ ਹੋਊਗੀ ਸਾਰੀ ਉਤਰ ਜੂਗੀ ਤੇ ਆਪਣੀ ਸ਼ਰਟ ਚਮਕਦਾਰ ਹੋ ਜੂ ਜਮੀ, ਠੀਕ ਹੈ ਜੀ। ਜੇ ਕੱਪੜੇ ਆਪਣੇ ਜਿਹੜੇ ਪੀਲਕ ਪੈ ਜਾਂਦੇ ਨੇ ਵਾਈਟ ਕਲਰ ਦੇ, ਉਹਨਾਂ ਨੂੰ ਇਦਾਂ ਆਪਾਂ ਦੁੱਧ ਵਰਗੇ ਚਿੱਟੇ ਕਰ ਸਕਦੇ ਆ। ਸਾਰੀ ਇਹਦੀ ਜਿਹੜੀ ਪੀਲਕ ਹੈ ਸਾਰੀ ਲਹਿ ਜੂਗੀ। ਪੀਲੇ ਪੀਲੇ ਪੈ ਜਾਂਦੇ ਨੇ ਕੱਪੜੇ, ਚਿੱਟੇ ਕੁੜਤੇ ਪਜਾਮੇ ਹੋ ਗਏ ਆਪਣੇ, ਬੱਚਿਆਂ ਦੀਆਂ ਚਿੱਟੀਆਂ ਡਰੈਸਾਂ ਹੋ ਗਏ, ਜਦੋਂ ਆਪਾਂ ਉਜਾਲਾ ਵਗੈਰਾ ਨਹੀਂ ਦਿੰਦੇ ਤਾਂ ਉਦਾਂ ਇਹ ਪੀਲਕ ਪੈਣ ਲੱਗ ਜਾਂਦੀ ਆ। ਜੇ ਉਜਾਲਾ ਆਪਾਂ ਥੋੜਾ ਘਣਾ ਦਿੰਦੇ ਰਹਿੰਦੇ ਆ ਤਾਂ ਫਿਰ ਆਪਣੀ ਜਿਹੜੀ ਸ਼ਰਟ ਆ ਨੇ, ਬੱਚੇ ਡਰੈਸਾਂ ਨੇ, ਵਧੀਆ ਰਹਿੰਦੀਆਂ ਨੇ, ਕੁੜਤੇ ਪਜਾਮੇ। ਲਓ ਜੀ, ਆਪਾਂ ਸਾਰੀ ਉਥਲ ਪੁਥਲ ਕਰ ਲਈ ਆ। ਲੋ ਜੀ, ਹੁਣ ਆਪਾਂ ਕੀ ਕਰਨਾ ਜੀ, ਇਹ ਸ਼ਰਟ ਨੂੰ ਆਪਾਂ ਕੱਢ ਦਿੰਨੇ ਆ ਬਾਹਰੇ।
ਲਓ ਜੀ, ਇਹ ਹੁਣ ਆਪਾਂ ਪਾਣੀ ਥੀਂ ਕੱਢ ਦੇਣਾ। ਦੇਖੋ, ਬਿਲਕੁਲ ਚਿੱਟੀ ਹੋ ਗਈ ਆ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹ 'ਚ ਥੋੜਾ ਜਿਹਾ ਰੰਗ ਕਾਟ ਹੋਰ ਪਾ ਲੈਂਦੇ ਹਾਂ। ਹੁਣ ਤੁਹਾਨੂੰ ਕਲਰ ਤਾਰ ਕੇ ਦਿਖਾਉਂਦੇ ਹਾਂ, ਜਿਵੇਂ ਆਪਣੇ ਚਿੱਟੇ ਕੱਪੜਿਆਂ ਦੇ ਕਲਰ ਚੜ ਜਾਂਦਾ। ਮੇਰੇ ਨਾਲ ਬਣੀ ਹੋਈ ਆ, ਕੇਰਾਂ ਚਿੱਟੇ ਕੁੜਤੇ ਪਜਾਮੇ ਨੂੰ ਕਲਰ ਚੜ ਗਿਆ ਸੀ, ਬੜੀ ਮੁਸ਼ਕਲ ਨਾਲ ਕਈ ਧੋਵਾਂ ਪਾ ਦਿੱਤੀਆਂ, ਫੇਰ ਉਹ ਕਲਰ ਹਟਿਆ ਸੀ। ਤੇ ਲੋ ਜੀ, ਆਪਾਂ ਹੁਣ ਰੰਗ ਕਾਟ ਪਾ ਲਿਆ ਤੇ ਇਹਦੇ ਵਿੱਚ ਤੁਹਾਨੂੰ ਇਹ ਡੋਬ ਦਿੰਨੇ ਆ ਇਦਾਂ ਕਰਕੇ ਜੀ, ਇਹਦਾ ਸਾਰਾ ਕਲਰ ਉਤਰ ਜੂਗਾ। ਦੇਖੋ, ਇਹ ਵਧੀਆ ਤਰੀਕਾ ਆਪਣਾ। ਤੇ ਇਦਾਂ ਆਪਣੇ ਜੇ ਚਿੱਟੇ ਕੱਪੜਿਆਂ ਦੇ ਕਲਰ ਚੜ ਜੇ ਤਾਂ ਆਪਾਂ ਇਸ ਤਰੀਕੇ ਨਾਲ ਉਤਾਰ ਸਕਦੇ ਹਾਂ। ਦੇਖੋ, ਕਲਰ ਉਤਰਨਾ ਸ਼ੁਰੂ ਹੋ ਗਿਆ, ਦੇਖੋ। ਲਓ ਜੀ, ਸੀ ਗ੍ਰੀਨ ਕਲਰ ਸੀ ਇਹਦਾ, ਤੇ ਇਦਾਂ ਕਲਰ ਉਤਰ ਕੇ ਦੇਖੋ ਚਿੱਟਾ ਨਿਕਲਣ ਲੱਗ ਗਿਆ ਕੱਪੜਾ। ਲਓ ਜੀ, ਦੇਖੋ ਕਲਰ ਇਹਦਾ ਹੈਗਾ ਸੀ ਸੀ ਗ੍ਰੀਨ, ਇਹ ਵਾਈਟ ਹੋਣਾ ਸ਼ੁਰੂ ਹੋ ਗਿਆ। ਠੀਕ ਹੈ ਜੀ। ਲਓ ਜੀ, ਇਦਾਂ ਆਪਾਂ ਕਲਰ ਉਤਾਰ ਸਕਦੇ ਆ ਕੱਪੜਿਆਂ ਤੋਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਬੈਲ ਵਾਲਾ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।